ਮਿੰਟੂ ਜੀ, ਮਹਾਰਾਸ਼ਟਰ ਦਾ ਜ਼ਿਕਰ ਹੋਇਆ ਸੀ, ਮਹਾਰਾਸ਼ਟਰ ਦੀ ਗੱਲਬਾਤ ਆਪਾਂ ਕਰ ਲਈਏ। ਵੋਟਾਂ ਆਉਂਦੀਆਂ ਨੇ, ਵੋਟਾਂ ਦੀ ਇੱਕ ਡੇਟ ਫਿਕਸ ਹੁੰਦੀ ਹੈ, ਉਸ ਦਿਨ ਵੋਟਾਂ ਵਾਲਾ ਕੰਮ ਨਿਬੜ ਜਾਂਦਾ ਹੈ, ਪਰ ਵੋਟਾਂ ਦੇ ਵਿੱਚ ਭਾਈ ਮਸਲੇ ਜਿਹੜੇ ਆ ਮਿੰਟੂ ਜੀ ਕਈ ਵਾਰੀ ਚੱਲੀ ਜਾਂਦੇ ਆ, ਜਿਵੇਂ ਪੰਚਾਇਤੀ ਚੋਣ ਵਾਲੇ ਮਸਲੇ ਅਜੇ ਤੱਕ ਚੱਲੀ ਜਾਂਦੇ ਆ। ਮਹਾਰਾਸ਼ਟਰ ਦੇ ਵਿੱਚ ਇੱਕ ਵੋਟਾਂ ਨੋਟਾਂ ਵਾਲਾ ਮਸਲਾ ਜਿਹਾ ਵੀ ਚੱਲਿਆ ਸੀ, ਉਹ ਨਿਬੜ ਨੁਬੜ ਗਿਆ ਕਿ ਇਹਦੇ ਵਿੱਚ ਹੀ ਚੱਲ ਰਿਹਾ?
ਉਹ ਉਹ ਮਤਲਬ ਕਿ ਇੱਕ ਕਾਰਟੂਨ ਮੈਂ ਦੇਖਿਆ, ਉਹ ਕਹਿੰਦਾ ਭਰਾਵੋ ਨਾਲ ਨਾਲ ਦੱਸੀ ਜਾਇਓ ਕਿ ਥੱਲੇ ਕਿਤੇ ਇਹ ਨਾ ਸਮਝ ਲੈਣ ਕਿ ਨੋਟ ਨੂੰ ਵੋਟ ਪਾਉਣੀ, ਉਹ ਨੋਟਾ ਹੈ, ਉਹ ਨੋਟਾ ਆਪਣਾ ਨਹੀਂ ਹੈ, ਨੋਟ ਅੱਡ ਨੇ।
ਲੋਕ ਇਹ ਨੂੰ ਕੱਟ ਕੇ ਹੀ ਕਰ ਲੈਂਦੇ, ਨੋਟ ਕਰ ਲੈਂਦੇ ਕਹਿੰਦਾ
ਵੀ ਵੇਖਿਓ ਕਿਤੇ ਉਹ ਨੋਟ ਵਾਲੇ ਹਿਸਾਬ ਨਾਲ ਵੀ ਇੱਥੇ ਪਾਈਏ ਤੇ ਨੋਟ ਮਿਲ ਜਾਣੇ ਆ। ਤੇ ਗੱਲ ਇਹ ਆ ਕਿ ਇਹ ਸ਼ਰਮਨਾਕ ਆ, ਸ਼ਰਮਨਾਕ ਆ।
ਜੀ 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 ਜੀ। ਹੂੰ
ਇੱਥੋਂ ਦੀ ਰਾਜਨੀਤੀ ਸਰ ਇਦਾਂ ਦੀ ਹੋ ਗਈ ਆ ਕਿ ਮੈਂ ਸਮਝਦਾ ਕਿ ਕਿਸੇ ਬਦ ਚੱਲਣ ਨੂੰ ਵੀ ਆਪਣੇ ਆਪ ਤੇ ਮਾਣ ਹੁੰਦਾ ਹੈ ਕਿ ਯਾਰ ਮੈਂ ਤੇ ਫਿਰ ਵੀ ਮਾੜਾ ਮੋਟਾ ਕੋਈ ਕਿਰਦਾਰ ਰੱਖਦਾ, ਸਾਡੀ ਸਿਆਸਤ ਤੇ ਇੰਨੀ ਉਹ ਜਿਵੇਂ ਨਾ ਹਮ ਥੋੜੇ ਸੇ ਬੇਵਫਾ ਕਿਆ ਹੋਏ, ਆਪ ਤੋਂ ਬਦ ਚੱਲਣ ਹੋ ਗਏ।
ਹੂੰ ਹੂੰ ਹਾਂ ਬਿਲਕੁਲ।
ਮਤਲਬ ਕਿ ਲੋਕ ਥੋੜੇ ਜਿਹੇ ਜਿਹੜੇ ਆ ਉਹ ਇਹਨਾਂ ਦੇ ਭੰਬਲ ਭੂਸਿਆਂ 'ਚ ਕੀ ਉਲਝੇ ਤੇ ਵੱਧ ਚੱਲਣ ਤੋਂ ਵੀ ਗਾਂਹ ਇਹਨਾਂ ਦਾ ਚੱਲਣ ਹੋ ਗਿਆ, ਗਰਕ ਗਿਆ ਬੇੜਾ।
ਜੀ ਜੀ। ਗਾਂ ਬਿਲਕੁਲ ਜੀ।
ਦੇਖੋ ਉੱਥੇ ਹੋਇਆ ਨੋਟ ਕਾਂਡ, ਹੋਟਲ ਦੇ ਵਿੱਚ ਵਿਨੋਦ ਤਾਵੜੇ ਫੜੇ ਗਏ।
ਹੂੰ ਹੂੰ
ਤਾਵੜੇ ਜਿਹੜੇ ਸੀਗੇ ਫੜਾਏ ਇਹਨਾਂ ਨਹੀਂ ਆ, ਭਾਜਪਾ ਵਾਲਿਆਂ ਨੇ, ਕਿਉਂਕਿ ਉਹ ਦਾਅਵੇਦਾਰਾਂ ਦੀ ਸੂਚੀ 'ਚ ਤਗੜੇ ਸੀ, ਉਧਰੋਂ ਸੀਐਮ ਦੀ ਰੇਸ 'ਚ ਵੀ ਸੀਗੇ ਤੇ ਉਧਰੋਂ ਕਹਿ ਲਓ ਕਿ ਰਾਸ਼ਟਰੀ ਪ੍ਰਧਾਨ, ਕੌਮੀ ਪ੍ਰਧਾਨ ਬਣਨ ਦੀ ਦੌੜ 'ਚ ਵੀ ਸੀਗੇ।
ਹੂੰ ਜੀ।
ਦੌੜ 'ਚ ਝੁੱਗਾ ਚੌੜ ਹੋ ਗਿਆ। ਪੈਸੇ ਉੱਥੇ ਸੰਜੇ ਨਿਰੂਪਮ ਦੀ ਗੱਡੀ 'ਚੋਂ ਫੜੇ ਗਏ, ਪੈਸੇ ਉੱਥੇ ਏਕਨਾਥ ਸ਼ਿੰਦੇ ਦੇ ਬੰਦੇ ਕੋਲੋਂ ਵੀ ਫੜੇ ਗਏ, ਕਰੋੜਾਂ ਰੁਪਈਆ ਫੜਿਆ ਜਾ ਰਿਹਾ ਸਾਹਿਬ।
ਹੂੰ ਜੀ।
ਕੱਲ ਬਿਟਕੋਇਨ ਦਾ ਬੜਾ ਰੌਲਾ ਪਿਆ ਜੀ ਕਿ ਸੁਪ੍ਰਿਆ ਸੁਲੇ ਜਿਹੜੀ ਆ ਉਹ ਇਦਾਂ ਡੀਲਿੰਗ ਕਰ ਰਹੀ ਆ।
ਹੂੰ
ਗੋਦੀ ਮੀਡੀਆ ਨੇ ਐ ਛਿੱਡੀ ਕੱਢ ਦਿੱਤੀ ਉਹ ਚਲਾ ਚਲਾ ਕੇ। ਸ਼ਾਮ ਨੂੰ ਅੱਧੇ ਅੱਧੇ ਆਪ ਹੀ ਕਹਿਣ ਲੱਗੇ ਕਿ ਇਹ ਤੇ ਏ ਆਈ ਜਨਰੇਟਡ ਲੱਗਦੀ ਆ। ਸੋ ਐਸਾ ਹਾਲ ਬਣਿਆ ਪਿਆ। ਪਰ ਉੱਥੇ ਉਹ ਕੀ ਆ ਕਿ ਐਫ ਆਈ ਆਰ ਕੱਟ ਦਿੱਤੀ ਕਿਸੇ ਹੋਰ ਦੇ ਨਾਮ ਤੇ ਨੌ ਲੱਖ ਰੁਪਈਏ ਦੀ, ਜਦ ਕਿ ਐਂਟਰੀਆਂ ਕਹਿੰਦੇ ਆ ਕਿ ਸ਼ਾਇਦ ਦਸ ਪੰਦਰਾਂ ਕਰੋੜ ਦੀਆਂ ਡਾਇਰੀਆਂ ਫੜੀਆਂ ਗਈਆਂ।
ਜੀ ਜੀ। ਹੂੰ ਹੂੰ
ਤੇ ਕਹਿੰਦੇ ਜੀ ਕਿ ਇਹ ਜਿਹੜੇ ਤਾਵੜੇ ਸਾਹਿਬ ਹੈ ਇਹਨਾਂ ਤੇ ਐਫ ਆਈ ਆਰ ਸਿਰਫ ਆਹ ਕੱਟੀ ਆ ਕਿ ਜਦੋਂ ਕੋਡ ਆਫ ਕੰਡਕਟ ਲੱਗਾ, ਜਦੋਂ ਬਾਹਰੀ ਬੰਦਾ ਇਸ ਇਲਾਕੇ 'ਚ ਨਹੀਂ ਸੀ ਆ ਸਕਦਾ ਤੇ ਬਾਈ ਇਹ ਉੱਥੇ ਮੌਜੂਦ ਸੀਗਾ, ਲਓ ਇਹਦਾ ਛੋਟਾ ਜਿਹਾ ਆਪਾਂ ਕੇਸ ਕਰ ਦਿੰਦੇ ਆ।
ਹੂੰ ਮੁੱਦਾ ਹੀ ਬਦਲਤਾ।
ਉਹ ਤਾਂ ਸਭ ਕੁਝ ਬਦਲ ਦਿੱਤਾ। ਇੱਕ ਹੋਰ ਕੋਈ ਸ਼ਫੀ ਆ, ਉਹਨੂੰ ਏਅਰਪੋਰਟ ਤੋਂ ਫੜਿਆ, ਕਹਿੰਦੇ ਜੀ ਇਹ ਮੇਨ ਗੁਨਾਹਗਾਰ ਆ।
ਹੂੰ ਜੀ
ਮਤਲਬ ਕਿ ਕਰੇ ਕੋਈ ਭਰੇ ਕੋਈ, ਕਰੇ ਕਰਤਾਰਾ ਭਰੇ ਸ਼ਿੰਗਾਰਾ ਵਾਲਾ ਹਿਸਾਬ ਕਿਤਾਬ ਹੋਇਆ ਪਿਆ।
ਜੀ ਜੀ।
ਹੁਣ ਨਿਬੜ ਗਿਆ ਮੁੱਦਾ।
ਹੂੰ
ਗੱਲ ਇਹ ਆ ਕਿ ਉਹ ਤਾਵੜੇ ਕਹੀ ਜਾਂਦਾ ਕਿ ਯਾਰ ਮੈਂ ਤਾਂ ਲੰਘਿਆ ਜਾਂਦਾ ਸੀ, ਉਹ ਮੈਨੂੰ ਫੋਨ ਕਰ ਦਿੱਤਾ, ਕਹਿੰਦੇ ਆ ਕਿ ਆ ਕੇ ਕੁਛ ਉਮੀਦਵਾਰਾਂ ਨੂੰ ਉਪਦੇਸ਼ ਦਿਓ, ਮਹਾਤਮਾ ਸਾਹਿਬ ਨੂੰ ਕਿਹਾ। ਤੇ ਮੈਂ ਉੱਥੇ ਗਿਆ, ਉੱਥੇ ਰੌਲਾ ਪੈ ਗਿਆ ਜੀ।
ਹੂੰ
ਤੇ ਮੈਨੂੰ ਤੇ ਆਪ ਭਾਈ ਠਾਕੁਰ, ਉਹ ਬਾਹੂਬਲੀ ਹੈਗੇ ਉੱਥੋਂ ਦੇ, ਤੇ ਉਹ ਆਪਦੀ ਗੱਡੀ 'ਚ ਛੱਡ ਕੇ ਗਿਆ।
ਹੂੰ
ਜਦ ਕਿ ਇਹ ਇਹ ਕਿਹਾ ਜਾਂਦਾ ਕਿ ਗੱਡੀ 'ਚ ਨਹੀਂ, ਇਹ ਤੇ ਮਿੰਨਤਾਂ ਕਰਕੇ ਉੱਥੋਂ ਨਿਕਲਿਆ।
ਜੀ।
ਪੁਲਿਸ ਵਾਲਿਆਂ ਨੇ ਮਿੰਨਤਾਂ ਕੀਤੀਆਂ ਕਿ ਇਹਨੂੰ ਕੱਢੋ ਇੱਥੋਂ, ਇਹ ਕਿਤੇ ਰਗੜਿਆ ਨਾ ਜਾਵੇ।
ਹੂੰ ਮਸਲਾ ਵੱਧ ਜਾਣਾ ਜੀ।
ਸੋ ਆਹ ਉਹ ਮਾਮਲਾ ਤਾਂ ਐਡਾ ਤਗੜਾ ਕਾਂਡ ਇਹਨਾਂ ਦਾ। ਯਾਰ ਭਾਰਤੀ ਜਨਤਾ ਪਾਰਟੀ ਯਾਰ ਇਹ ਗੱਲਾਂ ਬਹੁਤ ਵੱਡੀਆਂ ਕਰਦੇ ਆ। ਇਹਨਾਂ ਦਾ ਇੱਕ ਪ੍ਰਧਾਨ ਹੁੰਦਾ ਸੀ, ਅਸੀਂ ਉਦੋਂ ਸ਼ਾਇਦ ਲਾ ਲਓ ਕਿ ਹੋਵਾਂਗੇ ਪੱਚੀ ਤੀਹ ਸਾਲ ਦੀ ਉਮਰ ਦੇ ਹੋਵਾਂਗੇ,
ਹੂੰ
ਬੰਗਾਰੂ ਲਕਸ਼ਮਣ, ਉਹ ਕੈਮਰੇ ਦੇ ਸਾਹਮਣੇ ਲੱਖ ਰੁਪਈਆ ਫੜਦਾ ਫੜਿਆ ਗਿਆ।
ਜੀ।
ਇਹਨਾਂ ਦਾ ਕੌਮੀ ਪ੍ਰਧਾਨ ਲੱਖ ਰੁਪਈਆ, ਮਤਲਬ ਕਿ ਉਹ ਸ਼ਾਇਦ ਤਹਿਲਕਾ ਵਾਲਿਆਂ ਨੇ ਫੜਿਆ ਸੀ ਜੇ ਮੈਂ ਨਹੀਂ ਭੁੱਲਦਾ।
<laughs> ਹੂੰ
ਬੜ ਬੜੀ ਖਬਰ ਤਗੜੀ। ਇੱਕ ਨੋਟ ਕਾਂਡ ਹੋਰ ਹੋਇਆ ਸੀ ਸੰਸਦ ਦੇ ਵਿੱਚ, ਨੋਟ ਨੋਟਾਂ ਦੀਆਂ ਜਿਹੜੀਆਂ ਦੱਥੀਆਂ ਸੀਗੀਆਂ ਉਹ ਲਹਿਰਾ ਦਿੱਤੀਆਂ ਸੀ ਮੈਂਬਰ ਪਾਰਲੀਮੈਂਟ ਨੇ, ਕਿਹਾ ਵੇਖੋ ਵੇਖੋ ਦੁਨੀਆ ਵਾਲਿਓ ਵੇਖੋ ਕਿ ਸਾਨੂੰ ਖਰੀਦਣ ਵਾਸਤੇ ਪੈਸੇ ਆਏ ਨੇ।
ਜੀ। ਹੂੰ
ਤਾਂ ਮਤਲਬ ਕਿ ਇਹਨਾਂ ਦਾ ਜਿਹੜਾ ਸਾਰਾ ਕੁਝ ਹੋਇਆ ਹੈ ਉਹ ਚੱਲਦਾ ਪਿਆ ਬਾਈ।
ਹੂੰ
ਪੈਸਾ ਬਹੁਤ ਮਹਾਰਾਸ਼ਟਰ ਦੇ ਵਿੱਚ, ਮੈਂ ਤੁਹਾਨੂੰ ਦੱਸਿਆ ਤੇ ਹੈ, ਧਨ ਬਲ ਦੇ ਜ਼ੋਰ ਤੇ ਅਗਲੇ ਗੇਮ ਦੇ ਵਿੱਚ ਨੇ ਇਸ ਟਾਈਮ।
ਜੀ। ਗੇਮ ਦੇ ਵਿੱਚ ਨੇ ਬਿਲਕੁਲ।
ਪੋਲਾਂ ਦਾ ਪੋਲ ਜਿਹੜਾ ਦੱਸ ਰਿਹਾ ਕਿ ਉਹ ਸਰਕਾਰ ਬਣਾ ਰਹੇ ਨੇ।
ਹਾਂ ਬਿਲਕੁਲ ਬਿਲਕੁਲ, ਉਹ ਉਸ ਹਿਸਾਬ ਨਾਲ ਕਹਿੰਦੇ ਆ ਕਿ ਭਾਈ ਗਠਬੰਧਨ ਬਣ ਜਾਣਾ ਉਹਨਾਂ ਦਾ।
ਜੀ ਜੀ
ਬਿਲਕੁਲ ਜੀ। ਸਾਹਿਬ ਕਾਲੋਂ ਕਹਿ ਰਹੇ ਨੇ ਕਿ ਨੌ ਸੌ ਪੇਟੀ ਕਹਿੰਦੇ ਸ਼ਰਾਬ ਨਿੱਕੇ ਜਿਹੇ ਪੰਜਾਬ 'ਚ ਫੜੀ ਗਈ ਕਹਿੰਦੇ, ਤੇ ਮਹਾਰਾਸ਼ਟਰ 'ਚ ਤਾਂ ਫਿਰ ਬੀਜੇਪੀ ਦੇ ਹੱਥ 'ਚ ਸਾਰਾ ਕੁਛ, ਉੱਥੇ ਕੀ ਹੋਣਾ ਉਹ ਆਪਾਂ ਵੇਖੀ ਜਾਂਦੇ ਹਾਂ ਫਿਰ ਮੁੱਦੇ ਬਦਲਣਗੇ।
ਹਾਂਜੀ, ਕਿਹਦੇ ਹੱਥ ਆ ਗਈ ਤੇਰੀ ਟੁੱਟੀ ਹੋਈ ਡੋਰ।
ਜੀ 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 ਬਿਲਕੁਲ ਬਿਲਕੁਲ। ਮਿੱਤਰ ਕਹਿ ਰਹੇ ਨੇ ਇੱਕ ਸੁਰਜੀਤ ਸਿੰਘ ਜੀ ਕਹਿੰਦੇ ਕਿ ਧੂੰਆਂ ਹੀ ਧੂੰਆਂ ਚਾਰੇ ਪਾਸੇ ਮੁਕਤਸਰ ਦੇ ਵਿੱਚ। ਭਾਈ ਮੁਕਤਸਰ ਨੇ ਵੀ ਐਤਕੀ ਰਿਕਾਰਡ ਤੋੜਤੇ ਆ। ਖੈਰ ਆਪਾਂ ਪਿਛਲੇ ਦਿਨੀ ਗੱਲਬਾਤ ਕੀਤੀ ਸੀ।
ਹਾਂਜੀ, ਲਲਿਤ ਜੀ ਕਨਫਰਮ ਕਰ ਰਹੇ ਕਿ ਤਹਿਲਕਾ ਤਹਿਲਕਾ ਨੇ ਸਾਹਿਬ ਉਦੋਂ ਨਾ ਤਹਿਲਕਾ ਹੀ ਮਚਾ ਦਿੱਤਾ ਸੀ। ਤਹਿਲਕਾ ਫਿਲਮ ਵੀ ਆਈ ਆ ਉਸੇ ਟਾਈਮ ਦੇ ਚ ਥੋੜਾ ਪਹਿਲਾਂ ਨਾ, ਦਿਲ ਦੀਵਾਨੇ ਕਾ ਡੋਲਾ ਦਿਲਦਾਰ ਕੇ ਲਈ ਮੈਨੇ ਰੰਗਾ ਬਸੰਤੀ ਚੋਲਾ ਆਪਣੇ ਯਾਰ ਕੇ ਲਈ।
ਹੂੰ ਜੀ। ਹੂੰ
ਉਹਦੇ ਚ ਇੱਕ ਹੋਰ ਵੀ ਕਹਿੰਦਾ, ਬੀਤ ਗਿਆ ਜੋ ਕੱਲ ਉਹ ਦੌਰ ਨਾ ਆਏਗਾ, ਇਸ ਦਿਲ ਮੇ ਸਿਵਾ ਤੇਰੇ ਕੋਈ ਔਰ ਨਾ ਆਏਗਾ। ਤਾਂ ਗੱਲ ਇਹ ਆ ਕਿ ਤਹਿਲਕਾ ਤਹਿਲਕਾ ਹੋ ਗਈ ਸੀ, ਫਿਲਮ ਵੀ ਬੜੀ ਚੱਲੀ ਤੇ ਉਹ ਤਹਿਲਕਾ ਵੀ ਬਹੁਤ ਚੱਲ।
ਹੂੰ ਜੀ
ਤਰੁਣ ਤੇਜਪਾਲ ਹੁੰਦੇ ਸਨ, ਲਓ ਨਾਮ ਵੀ ਯਾਦ ਆ ਗਿਆ। ਬਾਅਦ ਚ ਇਹਨਾਂ ਨੇ ਤਰੁਣ ਤੇਜਪਾਲ ਹੀ ਰਗੜ ਦਿੱਤਾ, ਐਡਾ ਤਗੜਾ ਪੱਤਰਕਾਰ।
ਜੀ ਜੀ ਜੀ।
ਬਸ ਇਹਨਾਂ ਚੱਕਰਾਂ ਦੇ ਵਿੱਚ ਹੀ ਕੈਰੀਅਰ ਖਤਮ ਹੋ ਗਿਆ ਸਭ ਉਹਦਾ।
ਹੂੰ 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 ਬਿਲਕੁਲ ਬਿਲਕੁਲ।